ਤੁਹਾਡਾ ਆਪਣਾ ਚੈਨਲ, ਤੁਸੀਂ ਦੇਖ ਰਹੇ ਹੋ SS News Punjab, ਸਹੀ ਖਬਰ ਦੇਣ ਵਾਲਾ YouTube channel.
ਕਾਦੀਆਂ ਇੱਥੇ ਸ੍ਰੀ ਰਾਮਨਾਮੀ ਦਾ ਤਿਹਾਰ ਬੜੀ ਸਿਰਧਾ ਨਾਲ ਮਨਾਇਆ ਗਿਆ। ਸ੍ਰੀ ਰਾਮ ਦੇ ਨਾਂ ਦੀ ਸੋਭਾ ਯਾਤਰਾ ਵੀ ਕੱਢੀ ਗਈ। ਇਸ ਯਾਤਰਾ ਵਰਿੰਦਰ ਪ੍ਰਭਾਕਰ ਚ ਧਿਆਨਪੁਰ ਵਾਲੇ ਮਹਾਰਾਜ, ਗੁਰਦਾਸਪੁਰ ਤੋਂ BJP ਦੇ ਉਮੀਦਵਾਰ ਦਿਨੇਸ਼ ਬੱਬੂ, ਗੁਰ ਇਕਬਾਲ ਸਿੰਘ ਮਾਹਲ, ਆਮ ਆਦਮੀ ਪਾਰਟੀ ਵੱਲੋਂ ਜਗਰੂਪ ਸਿੰਘ ਸੇਖਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਿੰਦਰਪਾਲ ਸਿੰਘ ਭਾਟੀਆ, ਨਰਿੰਦਰ ਕੁਮਾਰ ਭਾਟੀਆ, ਅਰਵਿੰਦ ਜੁਲਕਾ, ਗੁਰ ਰਾਜਪੂਤ, ਕਸ਼ਮੀਰ ਸਿੰਘ ਰਾਜਪੂਤ, ਗੁਰਦੁਆਰਾ ਤੇਗ ਬਹਾਦਰ ਦੇ ਪ੍ਰਧਾਨ ਤਰਸੇਮ ਸਿੰਘ, DSP Rajesh Kumar Kakkar, SHO Balwinder Singh, Sanjeev Patwari, doctor Balram, inspector Kasturi Lal, doctor Biraj Mohan Kohli, principal Ram Lal. ਕਾਦੀਆਂ ਦੇ ਸਾਰੇ ਲੋਕ ਰਲ ਕੇ ਰਾਮਨਾਮੀ ਮਨਾਉਂਦੇ ਹੈ। ਹਿੰਦੂ, ਸਿੱਖ, ਮੁਸਲਮਾਨ, ਕ੍ਰਿਸਚਨ ਭਾਈਚਾਰਾ ਯਾਤਰਾ 'ਚ ਪਹੁੰਚੇ। ਸਾਰਿਆਂ ਨੂੰ ਮਿਲ ਕੇ ਸ਼ਹਿਰ 'ਚ ਲੰਗਰ ਦਾ ਪ੍ਰਬੰਧ ਕੀਤਾ ਸੀ। ਸੋਭਾ ਯਾਤਰਾ ਬਹੁਤ ਜ਼ਿਆਦਾ ਸੁੰਦਰ, ਸ਼ਹਿਰ 'ਚ ਲੰਗਰ ਬਹੁਤ ਜ਼ਿਆਦਾ ਲੱਗੇ ਹੋਏ, ਪੁਲਿਸ ਪ੍ਰਸ਼ਾਸਨ ਦਾ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਸੀ।
ਸਰ, ਸਾਹਮਣੇ ਜੀ।
ਜੈ ਸ਼੍ਰੀ
ਸਵਾਰੀ ਰਾਮ ਜੀ ਕੀ ਲੀਲਾ ਹੈ।
ਜੈ ਸ਼੍ਰੀ ਰਾਮ। ਅੱਜ ਆਪਾਂ ਕਾਦੀਆਂ ਰਾਮਨੌਮੀ ਦੇ ਸਬੰਧ 'ਚ ਸਾਨੂੰ ਅੱਜ ਬੁਲਾਇਆ ਸੀ ਸੰਗਤਾਂ ਨੇ ਤੇ ਸਾਨੂੰ ਸੰਗਤ ਵੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਲੱਖ ਲੱਖ ਵਧਾਈ ਦੇ ਰਹੇ ਆ ਰਾਮ ਜੀ ਦੇ ਜਨਮ।
ਲੋਕਾਭਿਰਾਮੰ ਰਣਰੰਧੀਰੰ ਰਾਜੀਵ ਨੇਤਰੰ ਰਘੁਵੰਸ਼ਨਾਥੰ। ਕਾਰੁਣ్యరూపం ਕਰੁਣਾਕਰੰਤੰ ਸ੍ਰੀ ਰਾਮਚੰਦਰੰ ਸ਼ਰਣੰ ਪ੍ਰਪਦਯੇ। ਭਗਵਾਨ ਮਰਿਆਦਾ ਪੁਰਸ਼ੋਤਮ ਸ੍ਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਮਨੌਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਕਾਦੀਆਂ ਵਿੱਚ। ਮੰਦਰ ਠਾਕੁਰ ਦੁਆਰਾ ਤੋਂ ਇਹ ਸ਼ੋਭਾ ਯਾਤਰਾ ਸ਼ੁਰੂ ਹੋਈ ਹੈ ਔਰ ਮੈਂ ਸਮਝਦਾ ਸਾਡੇ ਕਾਦੀਆਂ ਸ਼ਹਿਰ ਦਾ ਇੱਕ ਬਹੁਤ ਵਧੀਆ ਸਿਸਟਮ ਹੈ, ਮਾਹੌਲ ਹੈ ਕਿ ਸਾਰੀਆਂ ਬਰਾਦਰੀਆਂ, ਸਾਰੇ ਧਰਮ ਇਕੱਠੇ ਹੋ ਕੇ ਕੋਈ ਵੀ ਤਿਉਹਾਰ ਹੋਵੇ, ਗੁਰੂਆਂ ਦਾ, ਪੈਗੰਬਰਾਂ ਦਾ, ਅਵਤਾਰਾਂ ਦਾ, ਉਹ ਭਾਵੇਂ ਮੁਸਲਿਮ ਭਾਈਚਾਰੇ ਦਾ ਦਿਨ ਹੋਵੇ, ਉਹ ਭਾਵੇਂ ਹਿੰਦੂ ਧਰਮ ਦਾ ਤਿਉਹਾਰ ਹੋਵੇ, ਭਾਵੇਂ ਉਹ ਸਿੱਖ ਧਰਮ ਦੇ ਗੁਰੂ ਸਾਹਿਬਾਨ ਦੇ ਪ੍ਰਕਾਸ਼ ਉਤਸਵ ਹੋਣ, ਭਾਵੇਂ ਉਹ ਈਸਾਈ ਧਰਮ ਦਾ ਹੋਵੇ, ਇਹ ਸਾਰੇ ਅਸੀਂ ਸ਼ਹਿਰ ਵਾਸੀ ਰਲ ਕੇ ਮਨਾਉਂਦੇ ਹਾਂ। ਅੱਜ ਵੀ ਇਸੇ ਤਰ੍ਹਾਂ ਦੀ ਇੱਕ ਖੁਸ਼ਬੂ ਸਾਡੇ ਸ਼ਹਿਰ 'ਚੋਂ ਆ ਰਹੀ ਹੈ। ਮੈਂ ਆਸ ਕਰਨਾ, ਗੁਰੂ ਦੇ ਚਰਨਾਂ 'ਚ ਅਰਦਾਸ ਕਰਨਾ, ਸੱਚੇ ਪਾਤਸ਼ਾਹ ਰਹਿਮਤ ਕਰੋ, ਸਾਡਾ ਸ਼ਹਿਰ ਇਸੇ ਤਰ੍ਹਾਂ ਗੁਲਦਸਤੇ ਦੇ ਰੂਪ ਵਿੱਚ ਖਿੜਿਆ ਰਵੇ। ਸਿਆਸੀ ਤੌਰ ਤੇ ਜਿੱਥੇ ਮਰਜ਼ੀ ਹੋਈਏ, ਧਾਰਮਿਕ ਤੌਰ ਤੇ ਜਦੋਂ ਕੋਈ ਕੰਮ ਹੋਵੇ, ਉਹ ਕਿਸੇ ਧਰਮ ਦਾ ਹੋਵੇ, ਉਹਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ। ਸੋ ਅੱਜ ਰਾਮਨੌਮੀ ਦੇ ਮੌਕੇ ਤੇ ਮੈਂ ਆਪਣੇ ਵੱਲੋਂ, ਕਾਦੀਆਂ ਦੇ ਸਾਰੇ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕਾਂ ਵੱਲੋਂ ਵਧਾਈ ਦਿੰਦਾ।
ਮੈਂ ਅਜੇ ਕੁਮਾਰ ਛਾਬੜਾ, ਪੂਰਬ ਮੰਡਲ ਪ੍ਰਧਾਨ, ਭਾਰਤੀ ਜਨਤਾ ਪਾਰਟੀ। ਅੱਜ ਦੇ ਪਵਿੱਤਰ ਦਿਹਾੜੇ ਤੇ, ਅੱਜ ਪ੍ਰਭੂ ਰਾਮ, ਮਰਿਆਦਾ ਪੁਰਸ਼ੋਤਮ ਪ੍ਰਭੂ ਰਾਮ ਜੀ ਦੇ ਜਨਮ ਦਿਹਾੜੇ ਦੀ ਦੇਸ਼ ਵਾਸੀਆਂ ਨੂੰ, ਕਾਦੀਆਂ ਵਾਸੀਆਂ ਨੂੰ, ਸਮੂਹ ਮਾਨਵਤਾ ਨੂੰ ਲੱਖ ਲੱਖ ਵਧਾਈ ਦੇਣਾ। ਅੱਜ ਪ੍ਰਭੂ ਰਾਮ ਜੀ ਦਾ ਜਨਮ ਦਿਨ ਹੈ। ਪਰਮਾਤਮਾ ਦੇਸ਼ ਵਾਸੀਆਂ ਦੇ ਉੱਤੇ ਹਮੇਸ਼ਾ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ। ਅੱਜ ਜਿਹੜੀ ਰਾਮਨੌਮੀ ਦਾ ਤਿਉਹਾਰ ਸਾਰੇ ਦੇਸ਼ ਵਿੱਚ ਮਨਾਇਆ ਜਾ ਰਿਹਾ ਬੜੀ ਧੂਮ-ਧਾਮ ਨਾਲ, ਇਹ ਖਾਸ ਹੈ ਕਿਉਂਕਿ 500 ਸਾਲ ਦੇ ਸੰਘਰਸ਼ ਤੋਂ ਬਾਅਦ ਜਿਹੜਾ ਰਾਮ ਮੰਦਿਰ ਬਣਿਆ ਹੈ, ਅੱਜ ਉੱਥੇ ਪਹਿਲਾ ਰਾਮਨੌਮੀ ਦਾ, ਅੱਜ ਭਗਵਾਨ ਰਾਮ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਤੇ ਮੈਂ ਸਾਰੇ ਵਿਸ਼ਵ ਨੂੰ, ਆਪਣੇ ਭਾਰਤ ਵਾਸੀਆਂ ਨੂੰ ਤੇ ਆਪਣੇ ਸ਼ਹਿਰ ਵਾਸੀਆਂ ਨੂੰ ਇਸ ਦੀ ਲੱਖ ਲੱਖ ਵਧਾਈ ਦੇਣਾ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।